ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਸ਼ਾਪਿੰਗ ਕਰਨ। ਅੱਜ ਸਾਡਾ ਲਾਸਟ ਦਿਨ ਆ ਦੁਬਈ ਦੇ ਵਿੱਚ ਤੇ ਅਸੀਂ ਅੱਜ ਘੁੰਮ ਰਹੇ ਮੀਨਾ ਬਾਜ਼ਾਰ ਤੇ ਤੁਹਾਨੂੰ ਨਾਲੇ ਅੱਜ ਮਾਰਕੀਟ ਦਿਖਾਵਾਂਗੇ ਤੇ ਨਾਲੇ ਇੱਥੋਂ ਦੇ ਰੇਟ ਵੀ ਦੱਸਾਂਗੇ। ਤੇ ਅੱਜ ਅਸੀਂ ਮੀਨਾ ਬਾਜ਼ਾਰ 'ਚ ਘੁੰਮਣ ਲੱਗੇ ਹਾਂ ਤੇ ਆਹ ਦਿਖਾਲਦੇ ਹਾਂ ਤੁਹਾਨੂੰ ਅੱਗੇ ਮਾਰਕੀਟ। ਇਹ ਜ਼ਿਆਦਾਤਰ ਇੱਥੇ ਇੰਡੀਅਨ ਲੋਕ ਹੀ ਜ਼ਿਆਦਾਤਰ ਰਹਿੰਦੇ ਆ, ਇੰਡੀਆ ਵਾਲੇ ਲੋਕ ਹੀ ਜ਼ਿਆਦਾਤਰ ਇੱਥੇ ਰਹਿੰਦੇ ਆ, ਪੰਜਾਬੀ ਜ਼ਿਆਦਾਤਰ ਦੇਖੇ ਆ। ਇੱਥੇ ਹੋਟਲ ਵੀ ਪੰਜਾਬੀਆਂ ਦੇ ਹੈਗੇ ਆ, ਰਹਿਣ ਸਹਿਣ ਵੀ ਪੰਜਾਬੀ ਕਾਫੀ ਆ। ਦਿਖਾਲਦੇ ਆ ਅੱਜ ਇੱਥੇ। ਆਹ ਜਿਹੜਾ ਤੁਹਾਨੂੰ ਸਾਰਾ ਲੱਭ ਰਿਹਾ, ਇਹ ਰੈਜ਼ੀਡੈਂਸ ਏਰੀਆ। ਇੱਥੇ ਜ਼ਿਆਦਾਤਰ ਇੰਡੀਅਨ ਕਮਿਊਨਿਟੀ ਦੇ ਲੋਕ ਹੀ ਰਹਿੰਦੇ ਆ, ਗੁਜਰਾਤੀ, ਪੰਜਾਬੀ, ਹਰਿਆਣਵੀ, ਬੰਗਾਲੀ, ਇਹ ਸਾਰੇ ਰੈਜ਼ੀਡੈਂਸ ਏਰੀਆ ਆ ਜਿੰਨਾ ਵੀ ਤੁਹਾਨੂੰ ਲੱਭ ਰਿਹਾ। ਤੇ ਇੱਥੇ ਸ਼ਾਪਿੰਗ ਹੈ, ਟਾਟਾ ਕੰਪਨੀ ਦਾ ਉਹ ਹੈਗਾ, ਟਾਟਾ ਪ੍ਰੋਡਕਟ। ਇੱਥੇ ਟਾਟਾ ਦੇ ਪ੍ਰੋਡਕਟ ਮਿਲਦੇ। ਇੰਡੀਆ ਕਾਫੀ ਇੱਥੇ ਇੰਡੀਆ ਦੇ ਵੀ ਆ, ਤਗੜੇ ਤਗੜੇ ਬਿਜ਼ਨਸ ਵੀ ਹੈਗੇ ਇੰਡੀਆ ਦੇ। ਹੈਂ? ਹਾਂ, ਮਲਬਾਰ ਗੋਲਡ ਡਾਇਮੰਡ। ਅੱਛਾ, ਇੱਥੇ ਗੋਲਡ ਹੀ ਗੋਲਡ ਹੈ। ਗੋਲਡ ਦਾ ਇੱਥੇ ਫਰਕ ਹੈਗਾ ਨਾ ਰੇਟ ਦਾ ਆਪਣੇ ਇੰਡੀਆ ਨਾਲੋਂ ਥੋੜ੍ਹਾ ਨਾ। ਇੱਥੇ ਥੋੜ੍ਹਾ ਟੈਕਸ ਫ੍ਰੀ ਆ, ਰੇਟ ਆਪਣੇ ਨਾਲੋਂ ਥੋੜ੍ਹਾ ਫਰਕ ਆ ਗੋਲਡ ਦਾ। ਇੱਧਰ ਵੀ ਗੋਲਡ ਦੀਆਂ ਦੁਕਾਨਾਂ, ਇੱਕ ਗੋਲਡ ਮਾਰਕੀਟ ਵੀ ਹੈਗੀ ਕੋਈ ਇੱਥੇ ਨਾ। ਆਹ ਗੋਲਡ ਦੀਆਂ ਦੁਕਾਨਾਂ। ਤੇ ਕਾਫੀ ਕੁਝ ਆ। ਬਾਕੀ ਅੱਗੇ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਵੀ ਜਵੈਲਰ, ਜੋਇਆ ਲੁਕਸ ਜਵੈਲਰ, ਜਵੈਲਰੀ ਬਹੁਤ ਹੈ, ਗੋਲਡ। ਆਹ ਇੱਕ ਮੰਦਿਰ ਵੀ ਹੈ ਇੱਥੇ। ਇਹ ਵੀ ਇੱਥੇ ਹਿੰਦੂ ਕਮਿਊਨਿਟੀ ਹੁੰਦੀ ਕਾਫੀ, ਸਿੱਖ ਕਮਿਊਨਿਟੀ ਵੀ, ਸਾਰੇ ਆਉਂਦੇ ਮੱਥਾ ਟੇਕਣ। ਇਹ ਇੱਥੇ ਮੰਦਿਰ ਅੱਗੇ, ਇਹਦੇ ਨਾਲ ਹੀ ਮਸਜਿਦ ਆ। ਇਹ ਸਾਹਮਣੇ ਮੰਦਿਰ ਆ ਇੱਧਰਲੀ ਸਾਈਡ। ਇਹ ਭਾਜੀ ਆਪਾਂ ਕਿੱਥੇ ਜਾਂਦੇ ਅੱਗੇ ਹੁਣ?
ਹਾਂ, ਗੋਲਡ ਸ਼ੋਪ, ਗੋਲਡ ਸ਼ੋਪ।
ਅੱਛਾ, ਉਹ ਜਿਹੜੀ ਗੋਲਡ ਮਾਰਕੀਟ, ਗੋਲਡਨ ਮਾਰਕੀਟ, ਜਿੱਥੇ ਗੋਲਡ ਤੁਹਾਨੂੰ ਸੋਨਾ ਹੀ ਸੋਨਾ ਮਿਲੂ। ਇਹ ਮੰਦਿਰ ਦੇ ਬਾਹਰ ਦਾ ਦ੍ਰਿਸ਼ ਆ। ਮੰਦਿਰ ਦੇ ਬਾਹਰ ਦੀਆਂ ਦੁਕਾਨਾਂ। ਮੰਦਿਰ ਅੰਦਰ ਜਾ ਕੇ?
ਅੰਦਰ, ਅੰਦਰ ਹੋ ਗਿਆ।
ਅੱਛਾ, ਅੰਦਰ ਜਾ ਕੇ ਮੰਦਿਰ ਆ। ਬਾਹਰ ਵੇਖੋ ਕਿਹੜੀ ਕਿਹੜੀ ਸੋਹਣੀਆਂ ਚੀਜ਼ਾਂ ਆ। ਹਰਿਆਲੀ, ਇਹਨਾਂ ਨੇ ਫੁੱਲ ਬੂਟੇ ਰੱਖੇ ਕਾਫੀ ਹੈ। ਪੁਰਾਣੇ ਮਿੱਟੀ ਦੇ ਭਾਂਡੇ, ਬੜੀਆਂ ਗਲੀਆਂ ਛੋਟੀਆਂ ਛੋਟੀਆਂ। ਪੁਰਾਣੇ ਘਰ, ਪੁਰਾਣੇ ਘਰ ਆ ਭਾਜੀ ਇਹ। ਆ ਪੁਰਾਣੇ ਘਰ ਆ ਬਈ, ਇਹ ਕਾਫੀ ਟਾਈਮ ਪੁਰਾਣੇ ਹੋਣੇ ਨਾ, ਕੱਚੇ ਘਰ ਆ ਮਿੱਟੀ ਵਾਲੇ ਬਈ, ਬੜੇ ਪੁਰਾਣੇ ਘਰ ਆ। ਵਾਓ, ਨੈਚੁਰਲ ਫਲਾਵਰ ਟ੍ਰੇਡਿੰਗ, ਵੇਖੋ ਕਿੱਡਾ ਸੋਹਣਾ ਵਿਊ ਇਹਦਾ ਵੀ। ਕਿੰਨੇ ਪੁਰਾਣੇ ਘਰ ਆ। ਆਪਣੇ ਤੁਹਾਨੂੰ ਪੰਜਾਬ 'ਚ ਰਿਹਾ ਨਹੀਂ ਇਦਾਂ ਦਾ, ਰਾਜਸਥਾਨ 'ਚ ਹੈ ਕਿਤੇ ਨਾ ਕਿਤੇ। ਵਾਹ, ਹਾਂ ਹਾਂ, ਕਿੰਨਾ ਅੱਗੇ ਆ ਗਿਆ ਜੀ ਸਮੁੰਦਰ। ਵੇਖੋ ਇਹ ਵੀ ਕਿੰਨਾ ਸੋਹਣਾ ਵਿਊ ਆ। ਇਹ ਮਿੱਟੀ ਦੇ ਘਰ ਆ, ਮੈਂ ਤੇ ਪਹਿਲੀ ਵਾਰੀ ਦੇਖੇ ਮਿੱਟੀ ਦੇ ਘਰ, ਸੁਣਿਆ ਨਹੀਂ ਕਦੀ ਵੀ ਇੱਥੇ ਵੀ ਦੁਬਈ 'ਚ ਮਿੱਟੀ ਦੇ ਘਰ ਹੋਣਗੇ। ਜਿੰਨਾ ਇਹ ਡਿਵੈਲਪਮੈਂਟ ਏਰੀਆ, ਇਹਨਾਂ ਨੇ ਇੱਕ ਹਿਸਟੋਰੀਕਲ ਕਰਕੇ ਹਿਸਟਰੀ ਇੱਕ ਹਿਸਾਬ ਨਾਲ ਰੱਖੀ ਕਿ ਪੁਰਾਣੇ ਘਰ ਇਦਾਂ ਦੇ। ਹਾਂ, ਸਿਲਕ ਪਲਾਜ਼ਾ ਟ੍ਰੇਡਿੰਗ, ਕਿੱਡੇ ਸੋਹਣੇ ਘਰ ਆ ਪੁਰਾਣੇ ਮਿੱਟੀ ਦੇ ਸਾਰੇ। ਇੰਨੇ ਕੁ ਜਗ੍ਹਾ ਜਿਹੜੇ ਮਿੱਟੀ ਦੇ ਘਰ ਹੀ ਆ, ਬਾਕੀ ਤੇ ਤੁਹਾਨੂੰ ਕੋਈ ਨਹੀਂ ਲੱਭੂਗਾ। ਬਾਕੀ ਤੇ ਬਹੁਤ ਡਿਵੈਲਪਮੈਂਟ ਹੋਈ ਹੈ ਤੇ ਦੁਬਈ 'ਚ ਤੇ ਬਹੁਤ ਜ਼ਿਆਦਾ। ਆਹ ਦੇਖੋ, ਇੱਧਰ ਵੀ ਮਿੱਟੀ ਦੇ ਘਰ ਆ। ਇੰਨੇ ਕਿ ਜਿਹੜੀ ਆਪਣੇ ਏਰੀਆ ਕਹਿ ਸਕਦੇ ਆ, ਸਾਰੇ ਮਿੱਟੀ ਦੇ ਘਰ ਹੀ ਇੱਥੇ ਜ਼ਿਆਦਾ। ਆਹ ਆਪਾਂ ਸਮੁੰਦਰ ਦੇ ਕੰਢੇ ਤੇ ਆ ਗਏ ਆ। ਇੱਥੇ ਵੀ ਨਾਲ ਨਾਲ ਕਾਫੀ ਦੁਕਾਨਾਂ ਆ ਤੇ ਉਹ ਸ਼ਿਪ ਖੜੇ ਆ ਛੋਟੇ ਛੋਟੇ, ਕਿਸ਼ਤੀਆਂ, ਤੇ ਲੋਕੀ ਉਹ 'ਚ ਵੀ ਜਾ ਰਹੇ, ਝੂਟੇ ਲੈ ਰਹੇ ਆ ਤੇ ਗੋਰੇ ਵੀ ਉਹ ਸਾਹਮਣੇ ਲੱਭਣ ਡਏ ਆ, ਇਹ ਵੀ ਕਾਫੀ ਆਏ ਆ। ਬਾਕੀ ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਹੋਰ ਚੀਜ਼ਾਂ। ਐਸ ਵੇਲੇ ਥੋੜ੍ਹੀ ਰੌਣਕ ਘੱਟ ਹੁੰਦੀ ਹੈ ਨਾ, ਅਜੇ ਸਵੇਰ ਦਾ ਟਾਈਮ ਆ, ਈਵਨਿੰਗ ਟਾਈਮ ਬਹੁਤ ਰੌਣਕ ਹੁੰਦੀ ਇੱਥੇ। ਖਾਣ ਪੀਣ ਵਾਸਤੇ ਵੀ ਲੋਕੀ ਬੜੇ ਆਉਂਦੇ, ਘੁੰਮਣ ਵਾਸਤੇ ਤੇ ਇੱਥੇ ਝੂਟੇ ਲੈਣ ਵਾਸਤੇ ਵੀ, ਤੇ ਕਾਫੀ ਜਨਤਾ ਆਉਂਦੀ ਆ। ਇਹ ਵੀ ਦੇਖੋ ਕਿੱਡੀ ਸੋਹਣੀ ਮਾਰਕੀਟਿੰਗ, ਮਾਰਕੀਟ ਬਹੁਤ ਸੋਹਣੀ ਹੈ ਵੀ। ਸੂਟ, ਲੇਡੀਜ਼ ਵੈਰਾਈਟੀ ਬਹੁਤ ਜ਼ਿਆਦਾ ਦੁਬਈ 'ਚ। ਜੈਂਟਸ ਹੈਗੀ ਹੈ ਪਰ ਬਹੁਤ ਘੱਟ, ਲੇਡੀਜ਼ ਵੈਰਾਈਟੀ ਬਹੁਤ ਜ਼ਿਆਦਾ। ਹਾਂ, ਸਾਰੇ ਦੋਨੋਂ ਸਾਈਡ ਤੇ ਦੁਕਾਨਾਂ ਹੀ ਦੁਕਾਨਾਂ, ਮਾਰਕੀਟ ਮਾਰਕੀਟ। ਰੇਟ ਵੀ ਬਹੁਤ ਹੈ ਇਹਨਾਂ ਦੇ ਵੈਸੇ। ਆਹ ਸਾਰੀ ਮਾਰਕੀਟ ਹੀ ਆ ਉਹੀ ਕੱਚੇ ਮਿੱਟੀ ਦੇ ਘਰ ਦੇ ਨਾਲ ਨਾਲ ਹੀ ਦੁਕਾਨਾਂ ਕੱਚੇ ਮਿੱਟੀ ਦੀਆਂ ਬਣੀਆਂ, ਪੁਰਾਣੀਆਂ ਹਿਸਟੋਰੀਕਲ ਪਲੇਸ ਰੱਖੀ ਇਹਨਾਂ ਨੇ ਵੀ ਯਾਦਗਿਰੀ। ਆਹ ਸਾਹਮਣੇ ਬਾਲੀਵੁੱਡ ਵਾਲਿਆਂ ਦੀ ਦੁਕਾਨ ਵੀ ਹੈਗੀ ਜੇ। ਮਾਰਕੀਟ ਦੇਖ ਲਓ ਵੀ ਇੱਧਰ। ਅਸੀਂ ਹੁਣ ਸ਼ਾਪਿੰਗ ਕਰਨ ਜਾ ਰਹੇ ਹਾਂ, ਥੋੜ੍ਹਾ ਬਹੁਤਾ ਸਮਾਨ ਲੈਣਾ, ਕਿ ਕੱਲ੍ਹ ਸਾਡੀ ਵਾਪਸੀ ਆ ਤੇ ਉਹਦੇ ਚੱਕਰ 'ਚ ਆਪਾਂ ਸ਼ਾਪਿੰਗ ਕਰਨ ਜਾ ਰਹੇ ਹਾਂ, ਕੁਝ ਸਮਾਨ ਲੈਣਾ ਸੀ। ਬਾਕੀ ਜੇ ਕਿਸੇ ਨੇ ਦੁਬਈ ਘੁੰਮਣ ਆਉਣਾ ਵਾ ਤੇ ਉੱਦਾਂ ਦੁਬਈ ਤੇ ਕਾਫੀ ਖਰਚੇ ਆਉਂਦੇ ਘੁੰਮਣ ਦੇ, ਕਿਉਂਕਿ ਟੈਕਸੀ ਦਾ ਕਿਰਾਇਆ ਬੜਾ ਵਾ ਤੇ ਇੱਧਰੋਂ ਉੱਧਰ ਨੂੰ ਜੇ ਜਾਣਾ ਹੋਵੇ ਤੇ ਫਿਰ ਟੈਕਸੀ ਦੀ ਲੋੜ ਪੈਂਦੀ ਆ। ਮੈਂ ਤੇ ਇਹੋ ਹੀ ਐਡਵਾਈਸ ਕਰਾਂਗਾ ਸਾਰਿਆਂ ਨੂੰ, ਇਹੋ ਹੀ ਸਲਾਹ ਦੇਵਾਂਗਾ ਵੀ ਜੇ ਕਿਸੇ ਨੇ ਦੁਬਈ ਘੁੰਮਣ ਆਉਣਾ, ਐਵੇਂ ਦਾ ਕਾਰਡ ਬਣਦਾ।
ਕਿਹੜਾ ਕਾਰਡ, ਮੈਨੂੰ ਤਾਂ ਨਾਂ ਦਾ ਨਹੀਂ ਪਤਾ। ਇੱਧਰ ਸਕੈਨਰ ਆ। ਇਹ ਕਾਰਡ ਕਿਸੇ ਵੀ ਰੇਲਵੇ ਸਟੇਸ਼ਨ ਤੋਂ ਬਣ ਜਾਂਦਾ, ਮੈਟਰੋ ਤੋਂ। ਇਹ 25 ਕੁ ਰੁਪਏ ਦਾ ਬਣਦਾ, 25 ਦਰਾਮ ਦਾ। ਤੇ ਇਹਦੇ ਵਿੱਚ 19 ਰੁਪਈਏ ਸਾਨੂੰ ਵਾਪਸ ਮਿਲ ਜਾਂਦੇ ਆ ਤੇ ਪੈਸੇ ਵੀ ਆਪਾਂ ਵਿੱਚ ਹੋਰ ਪਵਾ ਸਕਦੇ ਆ। ਇਹ ਜਿਹੜਾ ਕਾਰਡ ਆ ਨਾ, ਇਹ ਬੱਸ ਤੇ ਵੀ ਯੂਜ਼ ਹੋ ਜਾਂਦਾ ਵਾ, ਮੈਟਰੋ ਤੇ ਵੀ ਤੇ ਟੈਕਸੀ ਤੇ ਵੀ। ਆਪਾਂ ਕਿਤੇ ਵੀ ਜਾਣਾ ਹੋਏ ਤੇ ਇਹ ਕਾਰਡ ਜਿਹੜਾ ਆਪਾਂ ਉੱਥੇ ਸਕੈਨ ਤੇ ਲਾ ਦਈਦਾ ਜਾਂ ਟੱਚ ਕਰੀਦਾ ਵਾ ਤੇ ਆਟੋਮੈਟਿਕ ਇਹਦੇ ਚੋਂ ਪੈਸੇ ਕੱਟੇ ਜਾਂਦੇ ਆ। ਤੇ ਇੱਥੇ ਮੈਟਰੋ ਸਫ਼ਰ ਕਰਨਾ ਸਹੀ ਆ, ਮੈਟਰੋ ਵੀ ਸਹੀ ਆ ਤੇ ਬੱਸ ਤੇ ਥੋੜ੍ਹਾ ਜਿਹਾ ਕਿ ਟ੍ਰੈਫਿਕ ਜ਼ਿਆਦਾ ਹੁੰਦੀ ਆ ਤੇ ਉੱਥੇ ਵੀ ਔਖਾ ਵਾ। ਜਾਂ ਫਿਰ ਟੈਕਸੀ ਕਰੀਏ ਤੇ ਟੈਕਸੀ ਤੇ ਵੀ ਟ੍ਰੈਫਿਕ ਦੇ ਚੱਕਰ ਵਿੱਚ ਜਿਹੜਾ ਆਪਾਂ ਟਾਈਮ ਜ਼ਿਆਦਾ ਲੇਟ ਹੋ ਜਾਂਦਾ। ਮੈਟਰੋ ਬਹੁਤ ਵਧੀਆ, ਘੁੰਮਣ ਦੇ ਨਜ਼ਰੀਏ ਨਾਲ ਮੈਟਰੋ ਸਹੀ ਆ। ਮੈਟਰੋ ਤੇ ਈਜ਼ੀ, ਅਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾ ਸਕਦੇ ਆਂ। ਅਸੀਂ ਤੇ ਜ਼ਿਆਦਾਤਰ ਮੈਟਰੋ ਹੀ ਯੂਜ਼ ਕੀਤੀ ਸੀ ਤੇ ਮੈਂ ਤੇ ਇਹੋ ਹੀ ਐਡਵਾਈਸ ਕਰੂੰਗਾ ਕਿ ਮੈਟਰੋ ਹੀ ਜ਼ਿਆਦਾ ਯੂਜ਼ ਕਰੋ ਜੇ ਕਿਸੇ ਨੇ ਇੱਥੇ ਘੁੰਮਣ ਆਉਣਾ ਕਿਸੇ ਜਗ੍ਹਾ ਤੇ, ਜਾਂ ਬੁਰਜ ਖਲੀਫਾ ਜਾਣਾ ਵਾ, ਗਲੋਬਲ ਵਿਲੇਜ ਜਾਣਾ ਵਾ, ਹਰੇਕ ਜਗ੍ਹਾ ਤੇ ਮੈਟਰੋ ਜਾਂਦੀ, 2-2 ਮਿੰਟ ਬਾਅਦ ਮੈਟਰੋ ਦੀ ਸਰਵਿਸ ਆ। ਤੇ ਇਹ ਕਾਰਡ ਜਿਹੜਾ ਵਾ 25 ਦਰਾਮ ਦਾ ਬਣ ਜਾਂਦਾ ਵਾ। ਬਾਕੀ ਅੱਗੇ ਉਹ ਬੱਸ ਸਟੈਂਡ ਆ ਗਿਆ, ਤੁਹਾਨੂੰ ਬੱਸ ਸਟੈਂਡ ਵੀ ਦਿਖਾਲਦੇ ਆਂ। ਜ਼ੈਬਰਾ ਕ੍ਰੋਸਿੰਗ ਕਰ ਲਈਏ। ਆਹ ਦੁਬਈ ਦਾ ਬੱਸ ਸਟੈਂਡ, ਅਲ ਗਬੀਬਾ, ਅਲ ਗਬੀਬਾ ਇਹ ਬੱਸ ਸਟੈਂਡ ਆ ਇਹ ਦੁਬਈ ਦੇ ਵਿੱਚ। ਇੱਥੋਂ ਬੱਸਾਂ ਵਗੈਰਾ ਮਿਲਦੀਆਂ ਸਾਰੀਆਂ, ਉਹ ਲੱਗੀਆਂ। ਇੱਥੋਂ ਹੀ ਆਪਾਂ ਬੱਸ ਲੈ ਕੇ ਤੇ ਗਲੋਬਲ ਵਿਲੇਜ ਗਏ ਸੀ, ਕਿਉਂਕਿ ਬੱਸ ਦਾ ਰੈਂਟ ਵੀ ਘੱਟ ਹੀ ਆ, ਪਰ ਥੋੜ੍ਹਾ ਟ੍ਰੈਫਿਕ ਕਰਕੇ ਹੋ ਜਾਂਦਾ ਚੱਕਰ। ਬਾਕੀ ਉਵੇਂ ਤਾਂ ਸਹੀ ਆ। ਵੈਸੇ ਮੈਟਰੋ ਜ਼ਿਆਦਾ ਬੈਨੀਫਿਟ ਆ ਸਾਡੇ ਲਈ ਮੈਟਰੋ ਆ। ਖਾਣ ਪੀਣ ਵਾਸਤੇ ਆ, ਉਹ ਸਾਹਮਣੇ ਰੈਜ਼ੀਡੈਂਸ ਬਣਿਆ, ਹੋਟਲ ਵਗੈਰਾ ਰਹਿਣ ਵਾਸਤੇ। ਉਹ ਬੱਸ ਸਟੈਂਡ ਆ ਸਾਹਮਣੇ। ਤੇ ਇਸ ਤੋਂ ਅੱਗੇ ਹੀ ਥੋੜ੍ਹਾ ਜਾਣਾ ਮਾਰਕੀਟ 'ਚ। ਸਾਫ਼ ਸਫਾਈ ਬਹੁਤ ਆ ਦੁਬਈ ਦੀ, ਬੱਲੇ ਬੱਲੇ ਆ। ਮੈਟਰੋ ਸਟੇਸ਼ਨ, ਅੱਛਾ, ਉਹ ਅੱਗੇ ਮੈਟਰੋ ਸਟੇਸ਼ਨ ਆ। ਉਹ ਲਿਖਿਆ ਵੀ ਹੈਗਾ ਅਲ ਗਵੀਬਾ, ਅਲ ਗਵੀਬਾ ਸਟੇਸ਼ਨ, ਮੈਟਰੋ ਸਟੇਸ਼ਨ। ਸਾਫ਼ ਸਫਾਈ ਬੜੀ ਆ ਨਾ, ਸਾਫ਼ ਸਫਾਈ ਦੇ ਪੱਖੋਂ ਵੀ ਬਹੁਤ ਵਧੀਆ ਤੇ ਰੂਲ ਰੈਗੂਲੇਸ਼ਨ ਵੀ ਬਹੁਤ ਵਧੀਆ। ਭਾਜੀ, ਇੱਥੇ ਵੀ ਤੇਲ ਆਪਣੇ ਆਪ ਪਾਉਂਦੇ ਪੰਪ ਤੋਂ ਕਿ ਜਾਂ ਮਤਲਬ ਹੁੰਦਾ, ਮੈਂ ਰੱਖਿਆ ਹੁੰਦਾ ਨਾ? ਨਹੀਂ ਹੈਗੇ ਇੱਥੇ। ਅੱਛਾ, ਦੋਨੋਂ ਹੈਗੇ ਆ, ਮਤਲਬ ਸੈਲਫ ਵੀ ਆਪਣੇ ਪੈਟਰੋਲ ਪਾਇਆ ਜਾਂਦਾ ਦੂਜਾ। ਜ਼ਿਆਦਾਤਰ ਪੈਟਰੋਲ ਗੱਡੀਆਂ ਇੱਥੇ ਆ ਨਾ, ਇੱਥੇ ਪੈਟਰੋਲ ਗੱਡੀਆਂ ਜ਼ਿਆਦਾ ਮਿਲਦੀਆਂ, ਡੀਜ਼ਲ ਬਹੁਤ ਘੱਟ ਆ। ਡੀਜ਼ਲ ਮੈਨੂੰ ਲੱਗਦਾ ਹੁੰਦੀ ਨਹੀਂ ਹੋਣੀ, ਪੈਟਰੋਲ ਗੱਡੀਆਂ ਜ਼ਿਆਦਾ ਇੱਥੇ। ਉਹ ਸਾਹਮਣੇ ਮਾਲ ਆ ਕੋਈ?
ਹਾਂ, ਸਿਟੀ ਸੈਂਟਰ।
ਸਿਟੀ ਸੈਂਟਰ, ਉਹ ਸਾਹਮਣੇ ਸਿਟੀ ਸੈਂਟਰ ਆ। ਲਓ ਜੀ, ਜ਼ੈਬਰਾ ਕ੍ਰੋਸਿੰਗ ਕਰ ਲਈਏ।
ایہہ ایریا بڑا ودھیا، شانت شانت جیہا ایریا۔ اوہ سامنے کی بھا جی اوہ؟
اوہ بس سٹاپ ای آ۔
اچھا، اوہ ٹھیک آ۔
Metro station.
Metro station ای۔
پارکنگ آ۔
ایہہ تے ایئرپورٹ وی لاگے آ، اوہ جہاز لبھدے آ نا، جاندے آ جہاز۔ ہن آپاں ایتھے جانا۔ اسیں سٹی سینٹر جا رہے آں۔ سٹی سینٹر جا کے تے شاپنگ وغیرہ کچھ کرنی آ۔ کل دی ساڈی تیاری آ۔ تے اندر جا کے وی تہانوں تھوڑا بہتا دکھالدے آں۔ آہ ویو دیکھ لو ایس سائیڈ دا، اوہ بس سٹینڈ رہ گیا اوس سائیڈ تے۔ بس سٹینڈ دے سامنے بالکل سٹی سینٹر آ، جتھے ہریک طرح دا سامان ملدا آ۔ اسیں پہنچ گئے آں۔ آہ گھڑیاں دیکھو کنیاں ودھیا، 99، 39 توں لے کے تے 99، مطلب جیہڑی 99 روپے دی آ، ایہہ لگ بھگ 100، 2، 2200-2300 روپے دی آ، 2200-2300 روپے دی گھڑی۔ آہ پرفیوم آ گئے آ۔ آہ ساری پرفیوم والی دکان آ۔ پرفیوم بہت زیادہ ایتھے۔ عطر تے بڑا مشہور دبئی دا نا، بہت جنیاں دی ڈیمانڈ آ کہ عطر لے کے آیو، عطر۔ ایتھے ہور تے کجھ ملے نہ ملے، پر آہ سینٹ، پرفیوم، عطر، ایہہ بہت زیادہ جگہ تے تہانوں ویکھن نوں ملن گے۔ ہریک دکان تے تقریباً اگے ایہہ لگے، ہر اک مال دے وچ ایہہ دیکھن نوں ملدا۔ آہ اولڈ دبئی جے، کنے پرانے ویو ہیگے سارے، دروازے کیویں لکڑ دے، کافی پرانی جگہ اے۔ ایہہ اک گل ہیگی کہ جیہڑی ایتھے پرانیاں چیزاں، ایہناں نوں ایہناں نے چھیڑخانی نہیں کیتی، اوویں دے اوویں رکھیاں۔ ایہہ مٹی دے گھر بنے ہوئے پرانے، اوویں دے اوویں ای آ، سیم ای۔ ایہہ وی اک مارکیٹ آ، بازار آ، جیہڑے باہر دکاناں وغیرہ لگیاں ساریاں دونوں سائیڈ تے۔ ایتھے وی ہریک طرح دا سامان مل جاندا، پر ایتھے سارے مٹی دے گھر بنے آ تے مٹی دیاں دکاناں بنیاں، پرانا مطلب کہہ سکدے آ، اولڈ دبئی آ۔ آہ وی دبئی دے پرانے گھر، ایہہ وی مٹی دے بنے آ۔ آہ دیکھو، ایہہ وی بڑی سوہنی لوکیشن اے وی، بالکل سمندر جیہے دے پانی دے نال ای آ۔ آہ سارے ای مٹی دے بنے آ وی۔ واہ، کنی ودھیا چیز بنائی ایہناں نے۔ جیویں اپنے امرتسر 'ਚ ساڈا پنڈ نہیں بنیا، اوداں دا سیم ای وی بنایا چیز گھمن نوں، وچ شاپنگ لئی آ، دکاناں دکوناں کافی آ۔ آہ ایدھر وی مٹی دے آ، اوہ پوڑیاں چڑھائیاں دا مٹی آ، اتے کانیاں والی چھت پئی آ۔ آہ سائیڈ تے وی مٹی دا ای آ۔ آہ سارے ای اوہ گھر اگے اوہ دیکھ سکدے گلی دے اگے اوہ وی گھر ای آ، مٹی دے بنے آ۔ آہ مٹی اگے پوڑیاں چڑھدیاں تانہہ نوں کوٹھیاں تے، جیویں پرانے ہوندے رہے سی اپنے، اج توں وی 20 سال پہلاں لا لو تسیں۔
20-30 ਸਾਲ ਲਾ ਲਓ ਕੋਈ, ਪਹਿਲਾਂ ਏਦਾਂ ਦੇ ਘਰ ਹੁੰਦੇ ਰਹੇ ਆਪਣੇ ਕੱਚੇ, ਪਰ ਇਹਨਾਂ ਨੇ ਥੋੜ੍ਹਾ ਸਾਂਭ ਕੇ ਰੱਖਿਆ, ਵਧੀਆ ਤਰ੍ਹਾਂ ਡੈਕੋਰੇਟ ਕੀਤਾ ਇਹਨਾਂ ਨੂੰ। ਤੇ ਹੈ ਮਿੱਟੀ ਦੇ ਹੀ ਆ ਆਹ ਸਾਰੇ ਹੀ। ਤੇ ਅੰਦਰ ਕਿੱਦਾਂ ਮਾਰਕੀਟ ਵਗੈਰਾ ਬਣੀਆਂ ਵਾ, ਦੁਕਾਨਾਂ ਬਣੀਆਂ ਪਈਆਂ ਕਿੱਡੀਆਂ ਸੋਹਣੀਆਂ, ਸੂਟ। ਤੇ ਉਹ ਅੱਗੇ ਕਾਫੀ ਵੱਡਾ ਭਾਜੀ, ਬੜੀ ਜਗ੍ਹਾ 'ਚ ਇਹ ਤੇ ਹੈ ਨਾ, ਕਾਫੀ ਜਗ੍ਹਾ 'ਚ ਆ। ਹੁਣ ਕਿੰਨਾ ਸੋਹਣਾ ਬਣਿਆ ਪਿਆ ਬਈ, ਨਾਲ ਨਾਲ ਹੀ ਸਮੁੰਦਰ ਚੱਲਦਾ ਵਾ, ਕਿੰਨੀ ਸੋਹਣੀ ਜਗ੍ਹਾ ਬਣਦੀ ਆ, ਮੌਸਮ ਵੀ ਵਧੀਆ। ਤੇ ਚਾਰ ਚੁਫੇਰੇ ਸੇਮ ਹੀ ਮਿੱਟੀ ਦੇ ਘਰ ਆ, ਨਾਲ ਦੁਕਾਨਾਂ ਵਾ। ਇਹ ਵੀ ਘੁੰਮਣ ਨੂੰ ਵਧੀਆ ਜਗ੍ਹਾ ਹੈਗੀ ਏ। ਇਹ ਏਰੀਆ ਕਿਹੜਾ ਪੈਂਦਾ ਇਹ ਵੀ?
ਇਹ ਵੀ ਆਬਰਾ ਹੀ ਆ ਦੁਬਈ।
ਆਬਰਾ, ਬਾਹਰ ਦੁਬਈ ਏਰੀਆ ਆਬਰਾ। ਮਿੱਟੀ ਦੇ ਘਰ, ਪੁਰਾਣੀਆਂ ਟਾਕੀਆਂ ਲੱਗੀਆਂ ਹੁੰਦੀਆਂ ਜਿੱਦਾਂ ਆਪਣੇ ਘਰਾਂ ਦੀਆਂ ਪਹਿਲਾਂ, ਹਾਂ, ਉਵੇਂ ਬਣਾਇਆ। ਆਹ ਕਿੱਡੇ ਵੱਡੇ ਲੱਕੜ ਦੇ ਦਰਵਾਜ਼ੇ ਆ। ਖਾਣ ਪੀਣ ਨੂੰ ਵੀ ਵੈਰਾਈਟੀਆਂ ਕਾਫੀ ਆ। ਗੋਰੇ ਬੈਠੇ ਆ, ਖਾਣ ਪੀਣ ਦੇ ਇੰਜੋਏ। ਸਾਹਮਣੇ ਫੇਰ ਘਰ ਅੱਗੇ ਕੱਚੇ ਆ ਗਏ। ਇਹ ਨਾ ਤੋੜ ਭੰਨ ਨਹੀਂ ਨਾ ਕੀਤੀ ਸਾਡੇ ਤੇ ਢਾਹ ਕੇ ਤੇ ਨਵੀਆਂ ਚੀਜ਼ਾਂ ਬਣ ਗਈਆਂ। ਕਿੰਨੀ ਵਧੀਆ ਚੀਜ਼ਾਂ ਬਣੀਆਂ ਸਾਰੀਆਂ। ਇਹ ਜਿਹੜਾ ਬਣਿਆ ਬਾਜ਼ਾਰ, ਇਹ ਓਲਡ ਦੁਬਈ ਬਣਾਇਆ ਇਹਨਾਂ ਨੇ। ਇੱਥੇ ਕਾਫੀ ਦੁਕਾਨਾਂ, ਮਿੱਟੀ ਦੇ ਘਰ ਤੇ ਆਹ ਗਾਉਣ ਵਜਾਉਣ।
ਨਹੀਂ ਗਏ ਨਾ ਤੇ ਅੰਮ੍ਰਿਤਸਰ।
ਹੈਂ? ਅੱਛਾ, ਅੱਛਾ, ਚੌਕੀਦਾਨੀ। ਇਹ ਆਪਣੇ ਅੰਮ੍ਰਿਤਸਰ ਵੀ ਹੈਗੀ ਆ, ਰਾਜਸਥਾਨੀ। ਇਹ ਰਾਜਸਥਾਨੀਆਂ ਦਾ ਵੀ ਇੱਥੇ ਚੱਲ ਰਿਹਾ ਬਈ। ਬਹੁਤ ਸੋਹਣਾ ਬਣਿਆ ਪਿਆ ਵੀ ਸਾਰਾ। ਆਹ ਰਾਜਸਥਾਨੀ ਦੇ ਜ਼ਿਆਦਾ ਪੁਰਾਣਾ ਦੁਬਈ ਹੈ ਇਹ। ਓਲਡ ਬਾਜ਼ਾਰ ਆ ਰਾਜਸਥਾਨੀ ਦੀ, ਚੌਕੀਦਾਨੀ। ਰਾਜਸਥਾਨੀ? ਓਕੇ, ਇਹ ਬਾਈ ਰਾਜਸਥਾਨੀ ਹੈ। ਉਹ ਚੱਲ ਰਿਹਾ ਇਹਨਾਂ ਦਾ, ਇਹ ਡਾਂਸ ਵੀ ਕਰਦੇ ਹੁੰਦੇ ਆ। ਅੰਮ੍ਰਿਤਸਰ 'ਚ ਵੀ ਵੇਖਿਆ ਸੀ, ਉੱਥੇ ਵੀ ਹੈਗਾ ਚੌਕੀਦਾਨੀ, ਸੇਮ ਹੀ ਚੀਜ਼ ਹੈਗਾ। ਇਹ ਬਾਜ਼ਾਰ ਦੇ ਵਿੱਚ ਵੀ ਦੁਕਾਨਦਾਰ ਜਿਹੜੇ ਆ, ਉਹ ਆਵਾਜ਼ਾਂ ਮਾਰਦੇ ਆ ਆਪਣੇ ਗਾਹਕਾਂ ਨੂੰ। ਕੋਈ ਕਹਿੰਦਾ ਇੱਧਰ ਆਣ ਕੇ ਲੈ ਜਾਓ, ਅਸੀਂ ਸਸਤੀਆਂ ਚੀਜ਼ਾਂ ਸਾਡੇ ਕੋਲ, ਜਿਵੇਂ ਆਪਣੇ ਇੰਡੀਆ 'ਚ ਕਰਦੇ, ਸੇਮ ਹੀ ਇੱਥੇ ਵੀ ਇਹ ਚੀਜ਼ ਹੈਗੀ ਆ। ਇਹ ਚੀਜ਼ ਵੇਖਣ ਨੂੰ ਮਿਲੀ ਆ। ਇਹ ਵੀ ਗਾਹਕ ਆਪਣੇ ਨੂੰ ਆਵਾਜ਼ ਮਾਰਦੇ, ਬਾਹਰ ਬੰਦੇ ਬਿਠਾ ਲਏ ਨੇ ਦੁਕਾਨਾਂ ਦੇ, ਉਹ ਆਵਾਜ਼ਾਂ ਮਾਰਦੇ ਸਾਰਿਆਂ ਨੂੰ ਵੀ ਸਾਡੇ ਕੋਲ ਸਮਾਨ ਲੈ ਲਓ, ਸਾਡੇ ਕੋਲ ਸਸਤਾ ਹੈ। ਆਹ ਸਾਰਿਆਂ ਨੇ ਬਾਹਰ ਖਿਲਾਰੇ ਦੁਕਾਨਾਂ ਵਾਲਿਆਂ ਨੇ ਤਕਰੀਬਨ ਹੀ, ਜਿੰਨੇ ਵੀ ਫੋਰਨਰ ਹੁੰਦੇ ਆ, ਇਹਨਾਂ ਨੂੰ ਪਤਾ ਹੁੰਦਾ ਕਿ ਬਾਹਰੋਂ ਆਏ ਤਾਂ ਉਹਨਾਂ ਨੂੰ ਫਿਰ ਆਵਾਜ਼ਾਂ ਮਾਰਦੇ ਆ।
ਇਹ ਮਾਰਕੀਟਾਂ ਦੇ ਵਿੱਚ, ਦੁਕਾਨਾਂ ਦੇ ਵਿੱਚ ਨਾ ਡਰਾਈ ਫਰੂਟ ਵੀ ਬਹੁਤ ਵੇਖਣ ਨੂੰ ਮਿਲਦਾ ਆ ਤੇ ਟੌਫੀਆਂ, ਕੈਂਡੀ ਬਹੁਤ ਹੀ, ਉਹ ਵੀ ਬੜੀ ਵੱਖਰੇ ਵੱਖਰੇ ਤਰ੍ਹਾਂ ਦੀਆਂ। ਆਹ ਕੈਂਡੀਆਂ ਦੇਖੋ ਕਿੰਨੇ ਤਰ੍ਹਾਂ ਦੀਆਂ ਬੱਚਿਆਂ ਵਾਸਤੇ, ਅਲੱਗ-ਅਲੱਗ ਤਰ੍ਹਾਂ ਦੀਆਂ ਕੈਂਡੀਆਂ ਆ। ਆਹ ਡਰਾਈ ਫਰੂਟ, ਡਰਾਈ ਫਰੂਟ ਵੀ ਕਾਫੀ ਆ। ਔਰ ਆਪਣੀ ਪੀਲਕਾਂ ਜਿਹੜੀਆਂ ਹੁੰਦੀਆਂ, ਪੀਲਕਾਂ, ਉਹ ਨਟਸ ਆ, ਮੇਵੇ ਜਿਹੇ ਜਿਹਨੂੰ ਕਹਿ ਰਹੇ ਉਹ ਆ, ਹਰੀਆਂ ਇਲਾਚੀਆਂ, ਲੌਂਗ, ਟੌਫੀਆਂ ਬੜੇ ਤਰ੍ਹਾਂ ਦੀਆਂ ਹੈਗੀਆਂ, ਬਹੁਤ ਤਰ੍ਹਾਂ ਦੀਆਂ ਟੌਫੀਆਂ। ਤੁਹਾਨੂੰ ਦਿਖਾਲਦੇ ਇੱਕ ਹੋਰ ਟੌਫੀਆਂ, ਵੇਖਣ ਨੂੰ ਸੁੰਡੀਆਂ ਜਿਹੀਆਂ ਲੱਗਦੀਆਂ, ਆਹ ਦੇਖੋ। ਕਿੰਨੇ ਤਰ੍ਹਾਂ ਦੀਆਂ ਟੌਫੀਆਂ ਆ। ਸਾਰਾ ਡਰਾਈ ਫਰੂਟ ਹੀ ਆ। ਇੱਧਰ ਵੀ ਡਰਾਈ ਫਰੂਟ ਆ, ਛੁਹਾਰੇ ਛੂਰੇ ਆ ਗਏ। ਉਹ ਅੱਗੇ ਫੇਰ ਡਰਾਈ ਫਰੂਟ ਆ। ਆਹ ਅੰਜੀਰ ਆ, ਸਾਰਾ ਡਰਾਈ ਫਰੂਟ ਹੀ ਆ। ਇੱਥੇ ਬਹੁਤ ਜ਼ਿਆਦਾ ਵੇਖਣ ਨੂੰ ਮਿਲਦਾ ਹੈ। ਇੱਕ ਸੈਂਟ, ਪਰਫਿਊਮ, ਅੱਤਰ ਬੋਲ ਦਿੰਦੇ ਉਹ, ਇੱਕ ਡਰਾਈ ਫਰੂਟ ਤੇ ਇੱਕ ਟੌਫੀਆਂ, ਇਹ ਹਰੇਕ ਦੁਕਾਨ ਤੇ ਮਿਲ ਜਾਣਗੀਆਂ।